ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਸੰਗਤ ਜੀ, ਬੇਨਤੀ ਕਰਨਾ ਚਾਹਾਂਗਾ, ਅੱਜ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜਿਹੜਾ ਹੈ ਉਹ ਜ਼ਰੂਰ ਕਰ ਦਿਓ ਤੇ ਆਪ ਵੀ ਬਹੁਤ ਧਿਆਨ ਦੇ ਕੇ ਜ਼ਰੂਰ ਸੁਣਿਓ। ਕੁਝ ਸਾਲ ਪਹਿਲਾਂ ਮੇਰੀ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ। ਉਹ ਵੀਡੀਓ ਦੇ ਵਿੱਚ ਮੈਂ ਇਸ ਟੌਪਿਕ ਦੇ ਉੱਤੇ ਗੱਲ ਕੀਤੀ ਸੀ ਵੀ ਸੰਗਤ ਜੀ, ਸਾਡੇ ਵਿਚਕਾਰ ਬਹੁਤ ਸਾਰੇ ਰਾਗੀ ਸਾਹਿਬਾਨ ਇਦਾਂ ਦੇ ਆ, ਜਿਹੜੇ ਰਾਗੀ ਸਾਹਿਬਾਨ ਤੁਸੀਂ ਕਦੀ ਉਹਨਾਂ ਨੂੰ ਸੁਣਿਓ, ਬੜਾ ਹੀ ਪਿਆਰਾ ਕੀਰਤਨ ਕਰਦੇ ਆ, ਬੜੀ ਰੂਹ ਨਾਲ ਕੀਰਤਨ ਕਰਦੇ ਆ, ਉਹਨਾਂ ਦੀ ਆਵਾਜ਼ ਵੀ ਬੜੀ ਮਿੱਠੀ ਤੇ ਪਿਆਰੀ ਆ। ਪਰ ਸਭ ਤੋਂ ਵੱਡੀ ਅਫਸੋਸ ਵਾਲੀ ਗੱਲ ਪਤਾ ਕੀ ਆ? ਵੀ ਜਿੱਦਾਂ ਦਾ ਉਹ ਕੀਰਤਨ ਕਰਦੇ ਆ ਨਾ ਪਿਆਰਾ, ਉਦਾਂ ਦਾ ਉਹਨਾਂ ਨੂੰ ਮਾਣ ਸਤਿਕਾਰ ਜਿਹੜਾ ਹੈ ਉਹ ਨਹੀਂ ਦਿੱਤਾ ਜਾਂਦਾ। ਕਾਰਨ ਇਹ ਆ ਵੀ ਉਹ ਆਮ ਗੁਰੂ ਘਰਾਂ ਦੇ ਵਿੱਚ, ਲੋਕਲ ਗੁਰੂ ਘਰਾਂ ਦੇ ਵਿੱਚ ਜਿਹੜੀ ਆ ਉਹ ਸੇਵਾ ਨਿਭਾ ਰਹੇ ਆ, ਡਿਊਟੀ ਨਿਭਾ ਰਹੇ ਆ। ਪਰ ਦੂਜੇ ਪਾਸੇ ਉਹ ਰਾਗੀ ਸਾਹਿਬਾਨ ਆ ਜਿਨ੍ਹਾਂ ਦੇ ਬੜੇ ਬੜੇ ਵੱਡੇ ਨਾਮ ਆ, ਸੋਸ਼ਲ ਮੀਡੀਆ ਤੇ, ਟੈਲੀਵਿਜ਼ਨਾਂ ਦੇ ਵਿੱਚ ਉਹ ਆਉਂਦੇ ਆ ਤੇ ਸੰਗਤਾਂ ਵੀ ਫਿਰ ਉਹਨਾਂ ਨੂੰ ਬੜਾ ਪਿਆਰ ਕਰਦੀਆਂ ਨੇ। ਬੜੀਆਂ ਵੱਡੀਆਂ ਵੱਡੀਆਂ ਸਟੇਜਾਂ, ਵੱਡੇ ਵੱਡੇ ਸਮਾਗਮਾਂ ਦੇ ਉੱਤੇ ਕੀਰਤਨ ਕਰਨ ਹੁੰਦੇ ਆ। ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਕੁਝ ਵਾਇਰਲ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਵੱਡੇ ਵੱਡੇ ਨਾਮਵਰ ਜਿਹੜੇ ਰਾਗੀ ਸਾਹਿਬਾਨ ਨੇ, ਜਿਨ੍ਹਾਂ ਦਾ ਸੰਗਤ ਵੀ ਬੜਾ ਮਾਣ ਇੱਜ਼ਤ ਕਰਦੀ ਆ, ਕੋਈ ਲੱਖ ਲੱਖ ਰੁਪਏ ਭੇਟਾ ਲੈਣ ਵਾਲਾ ਹੈ, ਕੋਈ 51-51 ਹਜ਼ਾਰ ਭੇਟਾ ਲੈਣ ਵਾਲਾ ਹੈ। ਗੱਲ ਇਹ ਨਹੀਂ ਵੀ ਉਹ ਲੱਖਾਂ ਰੁਪਏ ਭੇਟਾ ਲੈ ਰਹੇ ਆ, ਗੱਲ ਇਹ ਆ, ਮੁੱਦਾ ਇਹ ਆ ਵੀ ਜਿਹੜਾ ਉਹਨਾਂ ਦੇ ਸਾਈਡ ਵਾਲੇ ਸਾਥੀ ਸਾਹਿਬਾਨ ਆ, ਇੱਕ ਤਬਲੇ ਵਾਦਕ ਆ, ਇੱਕ ਸਾਈਡ ਤੇ ਪੰਚਮ ਗਾਉਣ ਵਾਲਾ ਰਾਗੀ ਸਾਹਿਬਾਨ ਆ, ਤੇ ਮੁੱਦਾ ਉਹਨਾਂ ਨੇ ਕੀ ਚੱਕਿਆ? ਇਹ ਗੱਲ ਮੈਂ ਨਹੀਂ ਕਹਿ ਰਿਹਾ, ਤੁਸੀਂ ਆਪ ਉਹਨਾਂ ਦੀ ਜ਼ੁਬਾਨ ਤੋਂ ਇਹ ਗੱਲ ਸੁਣੀ ਹੋਵੇਗੀ ਵੀ ਆਪ ਤਾਂ ਏਡੀਆਂ ਵੱਡੀਆਂ ਵੱਡੀਆਂ ਭੇਟਾਵਾਂ ਸੰਗਤ ਕੋਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਕੋਲੋਂ ਲੈ ਰਹੇ ਆ ਤੇ ਸਾਨੂੰ ਦਿਹਾੜੀ ਤੇ ਲੈ ਕੇ ਜਾ ਰਹੇ ਆ। ਮੈਂ ਸਮਝਦਾ ਸੰਗਤ ਜੀ, ਕਿੱਡੀ ਵੱਡੀ ਇਹ ਸ਼ਰਮਨਾਕ ਗੱਲ ਆ ਉਹਨਾਂ ਰਾਗੀ ਸਾਹਿਬਾਨਾਂ ਵਾਸਤੇ ਜਿਹੜੇ ਨਾਲ ਵਾਲੇ ਸਾਥੀਆਂ ਨੂੰ ਦਿਹਾੜੀ ਤੇ ਲੈ ਕੇ ਜਾ ਰਹੇ ਆ। ਕੋਈ ਕਹਿ ਰਿਹਾ ਠੇਕੇ ਤੇ ਲੈ ਕੇ ਜਾਂਦੇ ਆ, ਬਾਹਰ ਵਿਦੇਸ਼ਾਂ ਦੇ ਵਿੱਚ ਠੇਕੇ ਤੇ, ਦਿਹਾੜੀ ਤੇ। ਹੁਣ ਆਪ ਸੰਗਤ ਦੇ ਕੋਲੋਂ, ਗੁਰਦੁਆਰਾ ਸਾਹਿਬਾਨ ਦੀ ਪ੍ਰਬੰਧਕ ਕਮੇਟੀ ਕੋਲੋਂ ਕਿੱਡੀ ਵੱਡੀ ਭੇਟਾ ਲੈ ਲਈ ਤੇ ਨਾਲ ਵਾਲੇ ਨੂੰ 2000 ਰੁਪਈਆ, 1000 ਰੁਪਈਆ ਜਾਂ ਕੋਈ ਚਲੋ ਵੱਧ ਤੋਂ ਵੱਧ 3000 ਜਾਂ 4-5 ਹਜ਼ਾਰ ਰੁਪਈਆ ਦਿਹਾੜੀ ਦੇ ਰਿਹਾ। ਇਹ ਕਿੱਡੀ ਵੱਡੀ ਸ਼ਰਮਨਾਕ ਗੱਲ ਆ। ਇੱਕ ਪਾਸੇ ਤਾਂ ਅਸੀਂ ਕਹਿੰਦੇ ਆ, ਕਿਉਂਕਿ ਗੁਰਬਾਣੀ ਦਾ ਜਿਹੜਾ ਕੀਰਤਨ ਕਰਨ ਵਾਲਾ ਹੈ, ਜਿੱਥੇ ਉਹ ਸੰਗਤ ਨੂੰ ਕੀਰਤਨ ਸੁਣਾ ਕੇ ਨਿਹਾਲ ਕਰ ਰਿਹਾ, ਕਈ ਵਾਰ ਤੁਸੀਂ ਉਹਨਾਂ ਦੀ ਜ਼ੁਬਾਨੀ ਪ੍ਰਚਾਰ ਵੀ ਸੁਣਦੇ ਹੋ ਵੀ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ, ਜਾ ਮੁਰਦਾਰ ਨਾ ਖਾਏ। ਇਦਾਂ ਦੀ ਵਿਚਾਰ ਸੁਣਦੇ ਆ ਨਾ ਜੀ, ਵੀ ਉਹ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਬੇਨਤੀਆਂ ਕਰ ਰਹੇ ਹੁੰਦੇ ਆ ਵੀ ਤੁਸੀਂ ਸਾਡਾ ਹੱਕ ਨਾ ਮਾਰਿਆ ਕਰੋ, ਰਾਗੀ ਸਿੰਘਾਂ ਦਾ ਹੱਕ ਨਾ ਮਾਰਿਆ ਕਰੋ। ਪਰ ਜੇਕਰ ਮੇਰੀ ਬੇਨਤੀ ਆ ਵੀ ਜੇ ਆਪ ਅਸੀਂ ਰਾਗੀ ਸਾਹਿਬਾਨ ਆ ਤੇ ਰਾਗੀ ਸਾਹਿਬਾਨ ਹੋ ਕੇ ਅਸੀਂ ਹੀ ਆਪਣੇ ਸਾਥੀਆਂ ਦਾ ਹੱਕ ਮਾਰ ਰਹੇ ਆ, ਤੇ ਫਿਰ ਸਾਡੇ ਵਾਸਤੇ ਕਿੱਡੀ ਵੱਡੀ ਸ਼ਰਮਨਾਕ ਗੱਲ ਆ। ਦੇਖੋ, ਮੈਂ ਇੱਥੇ ਕਲੀਅਰ ਕਰਨਾ ਚਾਹਾਂਗਾ, ਮੇਰੀ ਕਿਸੇ ਰਾਗੀ ਸਾਹਿਬਾਨ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਆ, ਨਾ ਹੀ ਕਿਸੇ ਦੇ ਪ੍ਰਤੀ ਕੋਈ ਨਫ਼ਰਤ, ਕੋਈ ਈਰਖਾ ਭਾਵ ਆ। ਮੈਂ ਤੇ ਕੇਵਲ ਬੇਨਤੀ ਕਰ ਰਿਹਾ ਕਿਉਂਕਿ ਮੈਂ ਉਹ ਵੀਡੀਓ ਸੁਣੀ ਤੇ ਮੈਨੂੰ ਲੱਗਿਆ ਵੀ ਭਾਈ ਇਹਨਾਂ ਜਿਹੜੇ ਸਾਈਡ ਵਾਲੇ ਸਾਥੀ ਨੇ, ਰਾਗੀ ਸਾਹਿਬਾਨ ਨੇ ਜਿਹੜੇ, ਇਹਨਾਂ ਦਾ ਸਾਥ ਸਾਨੂੰ ਜ਼ਰੂਰ ਦੇਣਾ ਚਾਹੀਦਾ ਹੈ। ਦੇਖੋ, ਜੇ ਇੱਕ ਜਥੇਦਾਰ ਉਹ ਮਿਹਨਤ ਕਰਦਾ ਹੈ ਕੀਰਤਨ ਕਰਨ ਵਿੱਚ, ਤੇ ਜਿਹੜਾ ਤਬਲੇ ਵਾਦਕ ਆ, ਉਹ ਤਬਲੇ ਵਾਦਕ ਵੀ ਤਾਂ ਮਿਹਨਤ ਕਰਦਾ ਹੈ ਨਾ ਤਬਲਾ ਵਜਾਉਣ ਦੇ ਵਿੱਚ। ਨਾਲ ਵਾਲਾ ਪੰਚਮ ਲਗਾ ਰਿਹਾ ਹੈ, ਪੂਰਾ ਸਾਥ ਦੇ ਰਿਹਾ ਆਪਣੇ ਜਥੇਦਾਰ ਦਾ, ਉਹਦੀ ਵੀ ਤੇ ਆਪਣੀ ਵੱਡੀ ਮਿਹਨਤ ਆ ਨਾ ਜੀ। ਵੱਡੀਆਂ ਸਟੇਜਾਂ ਦੇ ਉੱਤੇ ਕੀਰਤਨ ਕਰਨਾ, ਉਹਦੇ ਵਿੱਚ ਤਿੰਨਾਂ ਦਾ ਹੀ ਬਰਾਬਰ ਦਾ ਜਿਹੜਾ ਉਹ ਸੰਜੋਗ ਹੁੰਦਾ ਹੈ, ਤਾਂ ਹੀ ਫਿਰ ਇੱਕ ਕੀਰਤਨ ਦਾ ਜਿਹੜਾ ਰੰਗ ਆ ਉਹ ਬੰਨ੍ਹਿਆ ਜਾਂਦਾ ਹੈ। ਤੇ ਫਿਰ ਇਕੱਲਾ ਜਥੇਦਾਰ ਜਿਹੜਾ ਹੈ ਉਹ ਸੰਗਤ ਕੋਲੋਂ ਮਾਇਆ ਦੇ ਖੁੱਲ੍ਹੇ ਗੱਫੇ ਆਪਣੇ ਘਰ ਲੈ ਕੇ ਜਾਵੇ, ਸੋਚਦਾ ਹੋਵੇ ਵੀ ਮੇਰੇ ਘਰ ਵਾਲੇ ਆ, ਪਰਿਵਾਰ ਵਾਲੇ ਆ, ਬੱਚੇ ਆ, ਮੈਂ ਆਪਣੇ ਘਰ ਦੀਆਂ ਜਿਹੜੀਆਂ ਨੇ ਉਹ ਜ਼ਰੂਰਤਾਂ ਪੂਰੀਆਂ ਕਰਨੀਆਂ ਨੇ। ਉਹਨੂੰ ਇਹ ਵੀ ਤਾਂ ਸਮਝ ਹੋਣੀ ਚਾਹੀਦੀ ਵੀ ਜਿਹੜੇ ਨਾਲ ਦੇ ਸਾਥੀ ਆ, ਉਹਨਾਂ ਦੇ ਵੀ ਤੇ ਪਰਿਵਾਰ ਆ, ਉਹਨਾਂ ਦੇ ਵੀ ਬੱਚੇ ਆ, ਉਹਨਾਂ ਦੀਆਂ ਵੀ ਜ਼ਰੂਰਤਾਂ ਨੇ, ਲੋੜਾਂ ਨੇ। ਇੱਥੇ ਅੱਜ ਦੇ ਸਮੇਂ ਵਿੱਚ ਹਰ ਇੱਕ ਦੀ ਕੋਈ ਨਾ ਕੋਈ ਲੋੜ ਤਾਂ ਹੈ ਨਾ ਜੀ, ਤੇ ਉਹ ਲੋੜ ਕਿਵੇਂ ਪੂਰੀ ਹੋਏਗੀ? ਸੋ ਸੰਗਤ ਜੀ, ਬੇਨਤੀ ਇਹ ਕਰਨਾ ਚਾਹਾਂਗਾ ਵੀ ਭਾਈ ਜਿਹੜੀ ਆ ਉਹਨਾਂ ਨੇ ਗੱਲ ਕੀਤੀ ਆ ਤੇ ਇਹਦੇ ਵੱਲ ਸਾਨੂੰ ਜ਼ਰੂਰ ਗੌਰ ਕਰਨਾ ਚਾਹੀਦਾ। ਵਿਸ਼ੇਸ਼ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਇਸ ਵੱਲ ਗੌਰ ਜ਼ਰੂਰ ਕਰਨਾ ਚਾਹੀਦਾ ਹੈ। ਉਹ ਜਿਹੜੇ ਕੀਰਤਨ ਕਰਨ ਵਾਲੇ ਆ ਜਥੇਦਾਰ ਵੱਡੇ ਵੱਡੇ, ਉਹਨਾਂ ਨੂੰ ਵੀ ਹਦਾਇਤ ਦੇਣੀ ਚਾਹੀਦੀ ਵੀ ਭਾਈ ਤੁਸੀਂ ਆਪਣੇ ਜਿਹੜੇ ਸਾਈਡ ਵਾਲੇ ਸਿੰਘ ਆ ਉਹਨਾਂ ਦਾ ਹੱਕ ਨਾ ਮਾਰੋ। ਜੇ ਉਹਨਾਂ ਦਾ ਨਾਮ ਨਹੀਂ, ਤੁਹਾਡਾ ਨਾਮ ਆ, ਚਲੋ ਠੀਕ ਆ, ਸੋਸ਼ਲ ਮੀਡੀਆ ਤੇ ਨਾਮ ਤੁਹਾਡਾ ਹੋ ਗਿਆ, ਆਪਾਂ ਕਹਤਾ ਵੀ ਟੈਲੀਵਿਜ਼ਨ 'ਚ ਹੁੰਦੇ ਹੋ, ਪਰ ਇੱਕ ਗੱਲ ਸੰਗਤ ਜੀ ਹਮੇਸ਼ਾ ਯਾਦ ਰੱਖਿਓ, ਅਸੀਂ ਜ਼ੋਰ ਲਾ ਕੇ ਟੈਲੀਵਿਜ਼ਨਾਂ ਤੇ, ਸੋਸ਼ਲ ਮੀਡੀਆ ਤੇ ਸੰਗਤ ਵਿੱਚ ਆਪਣਾ ਨਾਮ ਬਣਾ ਸਕਦੇ ਹਾਂ, ਪਰ ਇਹ ਗੱਲ ਮੇਰੀ ਜ਼ਰੂਰ ਯਾਦ ਰੱਖੀਏ, ਗੁਰੂ ਦੀ ਨਜ਼ਰ ਵਿੱਚ, ਉਸ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਵਾਹਿਗੁਰੂ ਦੀ ਨਜ਼ਰ ਵਿੱਚ ਨਾਮ ਸਾਡਾ ਉਦੋਂ ਬਣਨਾ ਹੈ ਜਦੋਂ ਅਸੀਂ ਗੁਰੂ ਦੇ ਆਸ਼ੇ ਮੁਤਾਬਕ ਆਪਣਾ ਜੀਵਨ ਬਤੀਤ ਕਰਾਂਗੇ। ਆਹ ਜਿਹੜੀ ਪਰਾਇਆ ਹੱਕ ਖਾਣ ਵਾਲੀ ਗੱਲ ਆ ਨਾ, ਜੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਕਹਿ ਰਹੇ ਆ ਨਾ ਵੀ ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਣਾਏ। ਚੌਥੀ ਨੀਅਤ ਰਾਸ, ਜੇ ਗੁਰੂ ਨਾਨਕ ਸਾਹਿਬ ਜੀ ਇੱਕ ਮੁਸਲਮਾਨ ਵੀਰ ਨੂੰ ਇਹ ਗੱਲ ਸਮਝਾ ਰਹੇ, ਉਹ ਗੱਲ ਸਾਡੇ ਤੇ ਵੀ ਓਨੀ ਢੁਕਦੀ ਆ ਵੀ ਅਸੀਂ ਵੀ ਆਪਣੀ ਜਿਹੜੀ ਨੀਅਤ ਆ ਉਹਨੂੰ ਰਾਸ ਬਣਾ ਕੇ ਚੱਲੀਏ। ਸਾਡੀ ਨੀਅਤ 'ਚ ਖੋਟ ਨਹੀਂ ਹੋਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਵੀ ਅਸੀਂ ਆਪਣੇ ਨਾਲ ਵਾਲੇ ਦਾ ਜਿਹੜਾ ਉਹ ਹੱਕ ਮਾਰ ਕੇ ਆਪਣੇ ਘਰ 'ਚ ਲੈ ਕੇ ਜਾਈਏ। ਫਿਰ ਇਹ ਜਿਹੜਾ ਗੁਰੂ ਆਸ਼ੇ ਮੁਤਾਬਕ ਅਸੀਂ ਜੀਵਨ ਦੇ ਵਿੱਚ ਕੰਮ ਨਹੀਂ ਨਿਭਾ ਰਹੇ ਤੇ ਸੰਗਤ ਵਿੱਚ ਨਾਮ ਹੋ ਜਾਏਗਾ, ਪਰ ਗੁਰੂ ਦੀ ਨਜ਼ਰ ਵਿੱਚ ਤੁਸੀਂ ਕਿਵੇਂ ਨਾਮ ਬਣਾਓਗੇ? ਵਾਹਿਗੁਰੂ ਦੀ ਨਜ਼ਰ ਵਿੱਚ ਤੁਸੀਂ ਕਿਵੇਂ ਨਾਮ ਬਣਾਓਗੇ? ਮੇਰੀ ਪੁਰਜੋਰ ਬੇਨਤੀ ਆ ਵੀ ਉਹ ਜਿਹੜੇ ਸਾਈਡ ਵਾਲੇ ਸਿੰਘ ਆ, ਜਿਨ੍ਹਾਂ ਨੇ ਅੱਜ ਇਹ ਮੁੱਦਾ ਚੱਕਿਆ ਹੈ, ਆਪਣੇ ਅੰਦਰ ਦਾ ਦਰਦ ਜਿਹੜਾ ਉਹ ਸੰਗਤ ਵਿੱਚ ਰੱਖਿਆ ਹੈ, ਸੰਗਤ ਵੀ ਉਹਨਾਂ ਦੇ ਨਾਲ ਪੂਰਾ ਸਹਿਯੋਗ ਦੇਵੇ, ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਵੀ ਉਹਨਾਂ ਨਾਲ ਪੂਰਾ ਸਹਿਯੋਗ ਦੇਣ ਅਤੇ ਜਿਹੜੇ ਰਾਗੀ ਸਾਹਿਬਾਨ ਜਥੇਦਾਰ ਆ, ਉਹਨਾਂ ਨੂੰ ਵੀ ਬੇਨਤੀ ਹੈ ਵੀ ਭਾਈ ਆਪਣੇ ਸਾਥੀ ਸਿੰਘਾਂ ਦੇ ਨਾਲ ਜੇ ਕੋਈ ਇੱਦਾਂ ਕਰਦਾ ਹੈ, ਦੇਖੋ ਸਾਰੇ ਇੱਕ ਬਰਾਬਰ ਨਹੀਂ ਹੁੰਦੇ, ਪਰ ਸਾਰੇ ਚੰਗੇ ਨਹੀਂ ਤੇ ਸਾਰੇ ਮਾੜੇ ਵੀ ਨਹੀਂ ਆ। ਸੋ ਜਿਹੜੇ ਐਸਾ ਕੰਮ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਭਾਈ ਵੀ ਉਹ ਆਪਣੇ ਸਾਥੀਆਂ ਦੇ ਨਾਲ ਪੂਰਾ ਇਨਸਾਫ ਕਰੋ ਭਾਈ, ਉਹਨਾਂ ਦਾ ਬਣਦਾ ਜਿਹੜਾ ਹੱਕ ਆ, ਉਹਨਾਂ ਦਾ ਜਿਹੜਾ ਬਣਦਾ ਹਿੱਸਾ ਹੈ, ਸੰਗਤ ਵੱਲੋਂ ਜਿਹੜਾ ਉਹਨਾਂ ਨੂੰ ਮਾਣ ਸਨਮਾਨ ਮਿਲਿਆ, ਉਹਨਾਂ ਨੂੰ ਜ਼ਰੂਰ ਦਿੱਤਾ ਜਾਵੇ। ਸਾਰਿਆਂ ਦਾ ਧੰਨਵਾਦ। ਵੱਧ ਤੋਂ ਵੱਧ ਇਸ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।